ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਦੇ ਪਿਆਰਿਓ ਸੱਚੇ ਪਾਤਸ਼ਾਹ ਮਹਾਰਾਜ ਦੀ ਅਕਾਰ ਪੁਰਖ ਦੀ ਓਟ ਲਈਏ ਆਸਰਾ ਤੱਕੀਏ ਸ਼ੁਭ ਕਰਮਾਂ ਦੇ ਵਿੱਚ ਵੀ ਤੇ ਜਿਹੜੇ ਸਾਡੇ ਜ਼ਿੰਦਗੀ ਵਿੱਚ ਬਿਗਨ ਪਾਉਂਦੇ ਨੇ ਉਹਨਾਂ ਨੂੰ ਦੂਰ ਕਰਨ ਵਾਸਤੇ ਵੀ ਵੈਸੇ ਦਾ ਗੁਰਬਾਣੀ ਦੇ ਵਿੱਚ ਬਹੁਤ ਤਰ੍ਹਾਂ ਦੇ ਸ਼ਬਦ ਨੇ ਜਿੱਦਾਂ ਤਾਤੀ ਬਾਉ ਨਾ ਲੱਗ ਗਈ ਪਾਰਵਰਮ ਸੁਰਨਾਈ ਚੌਗਰ ਦਾ ਹਮਾਰਾ ਆਰਾਮਕਾਰ ਦੁੱਖ ਲੱਗਣਾ ਭਾਈ ਇਹ ਵੀ ਰੱਖਿਆ ਦੇ ਵਾਸਤੇ ਹੈ ਪਰ ਸਭ ਤੋਂ ਵੱਡਾ ਜਿਹੜਾ ਰੱਖਿਆ ਮੰਤਰ ਹੈ ਨਾ ਉਹ ਚੌਪਈ ਸਭ ਦੇ ਵਿੱਚ ਚੌਪਈ ਸਭ ਦੇ ਵਿੱਚ ਹੈਗੀ ਇਹ ਰੱਖਿਆ ਦੇ ਵਾਸਤੇ ਐ ਸਪੈਸ਼ਲ ਇਹ ਕੋਈ ਉਹੀ ਨਹੀਂ ਜਣ ਕੇ ਬਹੁਤ ਹੀ ਜਿਆਦੇ ਮੇਨ ਦੁੱਖਾਂ ਨੂੰ ਰੱਖ ਕੇ ਦੁੱਖਾਂ ਕੜੇਸਾਂ ਦੁਸ਼ਮਣਾਂ ਨੂੰ ਮੁੱਖ ਰੱਖ ਕੇ ਉਚਾਰੀ ਹੋਈ ਬਾਣੀ ਹੈ ਮਹਾਕਾਲ ਦੇ ਅੱਗੇ ਮਹਾਕਾਲ ਇੱਕ ਤਾਂ ਕਾਲ ਹੁੰਦਾ ਨਾ ਭੂਤ ਕਾਲ ਭਵਿੱਖ ਕਾਲ ਵਰਤਮਾਨ ਕਾਲ ਸਮਾਂ ਇਹ ਸਮਾਂ ਸਭ ਨੂੰ ਖਾ ਜਾਂਦਾ ਹੈ ਜਿਵੇਂ ਸਾਡਾ ਬੀਤਿਆ ਸਮਾਂ ਬਚਪਨ ਖਾਗੀ ਜਵਾਨੀ ਫਿਰ ਜਵਾਨੀ ਨੂੰ ਬੜਾਪਾ ਖਾ ਜਾਂਦਾ ਹੈ ਬੜਾਪੇ ਨੂੰ ਮੌਤ ਕਹਾ ਜਾਂਦੀ ਹੈ ਪਰ ਸਾਰੀਆਂ ਚੀਜ਼ਾਂ ਨੂੰ ਖਾਣ ਵਾਲਾ ਕੌਣ ਹੈ ਮਹਾਕਾਲ ਮਹਾਕਾਲ ਕਿਹਨੂੰ ਕਹਿੰਦੇ ਨੇ ਜਿਹੜਾ ਦਸਵੇਂ ਪਾਸ਼ਾ ਮਹਾਰਾਜ ਨੇ ਸਰੂਪ ਬਣਾ ਕੇ ਪੇਸ਼ ਕੀਤਾ ਵੀ ਇਹਦੇ ਅਗੇ ਅਰਦਾਸ ਕਰੋ ਮਹਾਰਾਜ ਕਹਿੰਦੇ ਹਮਰੀ ਕਰੋ ਹਾਸ ਦਾ ਰੱਛਾ ਇਹ ਕੀਦੇ ਅੱਗੇ ਕੀਤੀ ਬੇਨਤੀ ਮਹਾਕਾਲ ਦੇ ਅੱਗੇ ਜਿਹੜਾ ਤਿੰਨੇ ਕਾਲਾ ਨੂੰ ਖਾ ਜਾਂਦਾ ਸਮੇਂ ਨੂੰ ਵੀ ਖਾ ਜਾਂਦਾ ਅੱਗੇ ਜਾ ਕੇ ਮਾਰ ਕਰਨ ਨੇ ਚੁੰਨ ਚੁੰਨ ਸੱਤਰ ਹਮਾਰੇ ਮਾਰੀ ਹੈ ਦੇਖੋ ਇੰਨਾ ਐਨ ਮੁਖ ਰੱਖ ਕੇ ਮਹਾਰਾਜ ਨੇ ਕਿਹਾ ਜਿਵੇਂ ਆਪਾਂ ਕਿਸੇ ਚੀਜ਼ ਤੇ ਨਿਸ਼ਾਨਾ ਮਾਰਨਾ ਹੋਵੇ ਨਾ ਇਹ ਸਿੰਧ ਕੇ ਮਾਰਦੇ ਆ ਮਹਾਰਾਜ ਕਹਿੰਦੇ ਸਾਢੇ 2 ਸੌ ਨੂੰ ਚੁੰੜ ਚੁੰੜ ਕੇ ਮਾਰੋ ਵੀ ਇੱਕ ਆਹ ਖੜਾ ਇੱਕ ਆਹ ਖੜਾ ਹੋਰ ਕਿਹਦੇ ਮਾਰਨਾ ਹੈ ਅਰਦਾਸ ਸੇਵਾਦਾਰ ਕਹਿੰਦਾ ਮਹਾਰਾਜ ਜੀ ਕਿ ਇੱਕ ਬੰਦਾ ਉਹ ਤੰਗ ਕਰਦਾ ਹੈ ਕਦੇ ਆ ਜਾ ਭਾਈ ਮਹਾਰਾਜ ਕਹਿੰਦੇ ਮਹਾਕਾਲ ਜੀ ਕਹਿੰਦੇ ਆ ਜਾ ਤੈਨੂੰ ਦਸੀ ਹੈਗਾ ਤੰਗ ਕਰਦਾ ਭਗਤਾਂ ਨੂੰ ਆ ਜਾ ਤੂੰ ਤੂੰ ਧੀਰਖਾ ਕਰਦਾ ਦਵਾਈਤ ਕਰਦਾ ਟੂਣੇ ਟਾਮਣ ਕਰਾ ਕੇ ਟੂਣੇ ਟਾਮਣ ਕਰਾ ਕੇ ਤੂੰ ਸਾਡੇ ਸਿੱਖਾਂ ਦੇ ਸੇਵਕਾਂ ਨੂੰ ਤੰਗ ਕਰਦਾ ਹੁਣ ਤੇਰੀ ਵਾਰੀ ਹੈ ਮਹਾਰਾਜ ਕਹਿੰਦੇ ਚੁਣ-ਚੁਣ ਸੱਤਰ ਹਮਾਰੇ ਮਾਰੀ ਹੈ ਵੀ ਸਾਡੇ ਸੱਤਰੂਆਂ ਨੂੰ ਤੁਸੀਂ ਹੁਣ ਚੁੜ-ਚੁੜ ਕੇ ਮਾਰੋ ਇਹ ਬਾਣੀਆਂ ਜਿਹੜੀ 24 ਸੌਧੀ ਆ ਨਾ ਇਹ ਰੱਖਿਆ ਦੇ ਵਾਸਤੇ ਹੈ ਫਿਰ ਇਹਦੇ ਵਿੱਚ ਗੁਣਾ ਹੈ ਮਹਾਰਾਜਾ ਪਰ ਪ੍ਰੇਮ ਜਿਹਾ ਗੱਲਾਂ ਕਰਕੇ ਮਹਾਰਾਜੇ ਪਾਸ਼ਾ ਤੁਸੀਂ ਬਰਮਾ ਨੂੰ ਬਣਾਉਣ ਵਾਲਿਓ ਤੁਸੀਂ ਸ਼ਿਵ ਨੂੰ ਬਣਾਉਣ ਵਾਲਿਓ ਤੁਸੀਂ ਵਿਸ਼ਨੂੰ ਨੂੰ ਬਣਾਉਣ ਵਾਲਿਓ ਮਹਾਰਾਜੇ ਪਾਸ਼ਾ ਤੇਰਾ ਪਾਰਾ ਬਾਰ ਕੌਣ ਪਾ ਸਕਦਾ ਹੈ ਮਹਾਰਾਜ ਤੁਸੀਂ ਸਦਾ ਹੋ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਮਹਾਰਾਜ ਨੂੰ ਰਿਝਾ ਕੇ ਬੜੀਆ ਹੀ ਵੱਡਾ ਆਪਾਇਆ ਫਿਰ ਅਕਾਲ ਪੁਰਖ ਮਹਾਕਾਰ ਜੀ ਕਹਿੰਦੇ ਨੇ ਕਿ ਇਹ ਤਾਂ ਬੇਰਾ ਬੱਚਾ ਹੈ। ਫਿਰ ਉਹਦੀ ਰਾਖੀ ਕਰਦੇ ਨੇ। ਇਹ ਜਿਹੜੀ ਚੌਪਈ ਸਾਹਿਬ ਹੈ ਨਾ ਤੁਸੀਂ ਜਿਹੜੀ ਵੀ ਤੁਸੀਂ ਇੱਛਾ ਧਾਰ ਕੇ ਮਨ ਬਾਛਤ ਫਲ ਪਾਵੇ ਸੋਈ ਜਿਹੜਾ ਤੁਹਾਡੇ ਅੰਦਰ ਇੱਛਾ ਹੈ ਉਹ ਵੀ ਪੂਰੀ ਕਰ ਦਿਆ। ਦੁਸ਼ਮਣਾਂ ਨੂੰ ਤੇ ਇਹ ਨਾ ਇਹ ਲੰਬੇ ਹੱਥੀ ਲੈਂਦੀ ਏ। ਇਹਦਾ ਜਾਪ ਬਹੁਤ ਕਰਿਆ ਕਰੋ। 670 ਪਾਠ ਤਾਂ ਇਹਦੇ ਰੋਜ਼ ਕਰਨੇ ਬੁੱਕ ਮਾਮੂਲੀ ਕਰਨੀ ਹੈਗੀ। 670 ਪਾਵ ਜਣ ਕੇ ਸਾਰ ਸਤਰ ਪਾਠ ਕਰਨੇ ਜਿਹੜੇ ਨਾ ਇਹ ਇੱਕ ਮਾਮੂਲੀ ਗੱਲ ਹੈ ਵੀ ਜਨ ਕਿ ਬਹੁਤ ਵੱਡੀ ਗੱਲ ਨਹੀਂ ਹੈਗੀ ਇਹ ਇਹਦੇ ਕਰੋ ਲਗਾਤਾਰਾ ਕਰਾ ਕਰੋ ਫਿਰ ਇਹ ਆਪਣਾ ਜਿਹੜੀ ਕੋਈ ਨਹੀਂ ਸ਼ਬਦ ਆਪ ਦਾ ਸਰੂਪ ਪੈਦਾ ਕਰ ਦਿੰਦੀ ਹੈ ਫਿਰ ਜਦੋਂ ਤੱਕ ਤੁਸੀਂ ਜਿੰਨਾ ਕਰੋਗੇ ਆਪ ਦੀ ਆਪ ਦਾ ਗੁਪਤ ਸਰੂਪ ਤੁਹਾਡੇ ਸਾਹਮਣੇ ਲੈ ਕੇ ਆਉਣ ਲੱਗ ਜਾਂਦੀ ਹੈ ਕੋਈ ਬਾਣੀ ਹੈ ਇਸ ਕਰਕੇ ਕਿਸੇ ਬਾਣੀ ਦਾ ਖਿਆੜਾ ਨਾ ਛੱਡੋ ਤੇ ਜਿਉਂ-ਜਿਉਂ ਕਰੋਗੇ ਆਪ ਦਾ ਸਰੂਪ ਪੇਸ਼ ਕਰੇਗੀ ਤੇ ਫਿਰ ਸਿੱਧ ਹੋ ਜਾਂਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ